ਸਾਹਿਬ ਜੀ। ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ। ਰਾਮਦਾਸ ਅਰਜਨ ਗੁਰੂ ਬਰ ਸ੍ਰੀ ਹਰਿ ਗੋਬਿੰਦ। ਹਰਿ ਰਾਇ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਿਕ ਭਗਤ ਵਿਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ, ਬੰਦੋਂ ਕਰ ਅਨੁਰਾਗ। ਏਕੰਕਾਰਾ ਸਤਿਗੁਰੂ, ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸਨ ਸੋਏ। ਸ੍ਰੀ ਗੁਰ ਸ਼ਬਦ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕਉ ਬੰਦਨਾ, ਸਿਰ ਚਰਨਨ ਪਰ ਧਾਰ।
ਸਤਿਨਾਮ।
ਲਿਖਿਆ ਤਾਂ ਹੈਗਾ ਸਾਰਾ ਪਹਿਲੀ ਪੰਕਤੀ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋਹਰਾ। ਸ੍ਰੀ ਗੁਰੂ ਹਰਗੋਬਿੰਦ ਜੀ ਕਰਤ ਦਾਸ ਕਲਿਆਣ। ਇਕ ਦਿਨ ਬੈਠੇ ਸਭਾ ਮਹਿ, ਉਗਵਨ ਚੰਦ ਸਮਾਨ। ਸ੍ਰੀ ਗੁਰ ਹਰਗੋਬਿੰਦ ਜੀ ਕਰਤ ਦਾਸ ਕਲਿਆਣ। ਇਕ ਦਿਨ ਬੈਠੇ ਸਭਾ ਮਹਿ, ਉਬਗਨ ਚੰਦ ਸਮਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਿਵਾਜ, ਪਤਿਤ ਪਾਵਨ ਭਗਤ ਵਛਲ ਅੰਤਰਜਾਮੀ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਅਪਰੇ ਅਪਾਰ ਕਿਰਪਾ ਰਹਿਮਤ ਦਾ ਸਦਕਾ ਜਗਤ ਗੁਰੂ ਨਿਰੰਜਨੀ ਜੋਤ ਜਾਹਰ ਪੀਰ ਜਗਤ ਗੁਰ ਬਾਬਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੇ ਮਹਾਨ ਪਾਵਨ ਅਸਥਾਨ ਸੱਚਖੰਡ ਦਰਬਾਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਵਿਖੇ ਗੁਰੂ ਜੀ ਕੇ ਚਰਨਾਂ ਕਮਲਾਂ ਦੀ ਹਾਜ਼ਰੀ ਭਰ ਰਹੀ ਗੁਰੂ ਕੀ ਸਾਜੀ ਨਵਾਜੀ ਹੋਈ ਸਾਧ ਸੰਗਤ ਜੀਓ, ਮਹਾਰਾਜ ਸਾਹਿਬ ਜੀ ਨੇ ਦਇਆ ਦ੍ਰਿਸ਼ਟੀ ਕੀਤੀ ਹੈ। ਸਤ ਸੰਗਤ ਦਾ ਅਮੋਲਕ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਸਤਿਗੁਰਾਂ ਦਾ ਲੜੀਵਾਰ ਰੂਪ ਵਿੱਚ ਪਾਵਨ ਇਤਿਹਾਸ ਸਰਵਣ ਕਰ ਰਹੇ ਹਾਂ। ਕੱਲ੍ਹ ਦੇ ਦੀਵਾਨ ਵਿੱਚ ਆਪ ਜੀ ਨੇ ਸਰਵਣ ਕੀਤਾ, ਜਿਵੇਂ ਮਹਾਰਾਜ ਸਾਹਿਬ ਜੀ ਬਿਆਸ ਦਰਿਆ ਦੇ ਕੰਢੇ ਤੇ ਨਵਾਂ ਜੋ ਨਗਰ ਵਸਾਇਆ ਹੈ, ਜਿਸ ਦਾ ਨਾਮ ਬਾਬਾ ਬੁੱਢਾ ਸਾਹਿਬ ਜੀ ਨੇ ਰੱਖਿਆ ਸਤਿਗੁਰਾਂ ਦੇ ਨਾਮ ਤੇ ਸ੍ਰੀ ਹਰਗੋਬਿੰਦਪੁਰ ਸਾਹਿਬ। ਉਸ ਨਗਰ ਦੇ ਵਿੱਚ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸੰਗਤਾਂ ਨੂੰ ਦਰਸ਼ਨ ਉਪਦੇਸ਼ ਦੇ ਕੇ ਨਿਹਾਲ ਕਰ ਰਹੇ ਹਨ। ਔਰ ਕਸ਼ਮੀਰੀ ਖਵਾਜਾ ਕਸ਼ਮੀਰੀ ਮਹਾਰਾਜ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਇਆ, ਜਿਸ ਨੇ ਮਹਾਨ ਸੇਵਾ ਕੀਤੀ, ਗੁਰੂ ਸਾਹਿਬ ਤੋਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਜਾਨੀ ਸੈਯਦ ਮਹਾਰਾਜ ਸਾਹਿਬ ਜੀ ਦੇ ਦੁਆਰੇ ਤੇ ਆਇਆ, ਉਸ ਨੂੰ ਵੀ ਮਹਾਨ ਬਖਸ਼ਿਸ਼ਾਂ ਪ੍ਰਾਪਤ ਹੋਈਆਂ। ਇਹ ਆਪ ਜੀ ਨੇ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕੀਤਾ ਹੈ। ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਜਿਵੇਂ ਮਹਾਰਾਜ ਸਾਹਿਬ ਜੀ ਹੋਰ ਬਖਸ਼ਿਸ਼ਾਂ ਕਰ ਰਹੇ ਹਨ, ਪ੍ਰੇਮ ਸਹਿਤ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਇਤਿਹਾਸ ਸਰਵਣ ਕਰੀਏ। ਸਰਬੱਤ ਮਾਈ ਭਾਈ ਮਨ ਬਿਰਤੀਆਂ ਦੀ ਇਕਾਗਰਤਾ, ਰਸਨਾ ਦੀ ਪਵਿੱਤਰਤਾ ਵਾਸਤੇ ਗੱਜ ਵੱਜ ਕੇ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਫੇਰ ਉਚਾਰੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਜੀ। ਦੋਹਰਾ। ਸ੍ਰੀ ਗੁਰ ਹਰਗੋਬਿੰਦ ਜੀ ਕਰਤ ਦਾਸ ਕਲਿਆਣ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸ੍ਰੀ ਹਰਗੋਬਿੰਦਪੁਰੇ ਦੇ ਵਿੱਚ ਦਾਸਾਂ ਦੀ ਕਲਿਆਣ ਕਰ ਰਹੇ ਹਨ।
ਇੱਕ ਦਿਨ ਬੈਠੇ ਸਭਾ ਮੈਂ ਉਬਗਨ ਚੰਦ ਸਮਾਨ।
ਇੱਕ ਦਿਨ ਮਹਾਰਾਜ ਸਾਹਿਬ ਜੀ ਸਭਾ ਵਿੱਚ ਬੈਠੇ ਸੋਭ ਰਹੇ ਹਨ। ਜਿਵੇਂ ਤਾਰਿਆਂ ਦੇ ਵਿੱਚ ਚੰਦਰਮਾ ਸੋਭਦਾ ਹੈ, ਇਸ ਤਰ੍ਹਾਂ ਸਿੱਖਾਂ ਰੂਪੀ ਤਾਰਿਆਂ ਦੇ ਵਿੱਚ ਚੰਦਰਮਾ ਰੂਪੀ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੋਭ ਰਹੇ ਹਨ।
ਚੌਪਈ ਦਰਸ਼ਨ ਕਰਹਿ ਸਿੱਖ ਸੁਖ ਪਾਵਹਿ।
ਗੁਰੂ ਕੇ ਸਿੱਖ ਸਤਿਗੁਰਾਂ ਦੇ ਦਰਸ਼ਨ ਕਰਕੇ ਤੇ ਸੁੱਖ ਪ੍ਰਾਪਤ ਕਰ ਰਹੇ ਹਨ।
ਮਹਾ ਪ੍ਰੇਮ ਤੇ ਬਲ ਬਲ ਜਾਵਹਿ।
ਵੱਡਾ ਹੀ ਹਿਰਦੇ ਵਿੱਚ ਪ੍ਰੇਮ ਹੈ, ਮਹਾਨ ਪ੍ਰੇਮ ਕਰਕੇ ਸਤਿਗੁਰੂ ਜੀ ਤੋਂ ਬਲਿਹਾਰ ਬਲਿਹਾਰ ਜਾ ਰਹੇ ਆ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਬਾਰਨੈ ਬਲਿਹਾਰਨੈ ਲੱਖ ਬਰੀਆ, ਨਾਮੋ ਹੋ ਨਾਮ ਸਾਹਿਬ ਕੋ ਪ੍ਰਾਣ ਅਧਰੀਆ। ਸਤਿਗੁਰੂ ਜੀ ਤੋਂ ਬਲਿਹਾਰ ਬਲਿਹਾਰ ਜਾਂਦੇ ਗੁਰਸਿੱਖ।
ਸ਼੍ਰੀ ਹਰਿ ਗੋਬਿੰਦ ਆਨੰਦ ਧਾਰਾ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਨੇ ਆਨੰਦ ਧਾਰਿਆ ਹੋਇਆ ਹੈ। ਆਨੰਦ ਦਾ ਹੀ ਸਰੂਪ ਹਨ ਮਹਾਰਾਜ ਸਾਹਿਬ ਜੀ।
ਸਾਹਿਬ ਬੁੱਢੈ ਸਮੁਖ ਨਿਹਾਰਾ।
ਮਹਾਰਾਜ ਸਾਹਿਬ ਜੀ ਨੇ ਦੀਵਾਨ ਵਿੱਚ ਬੈਠਿਆਂ ਹੋਇਆਂ ਸਾਹਮਣੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਬੈਠਿਆਂ ਤੱਕਿਆ ਹੈ।
ਸੁੰਦਰ ਬਾਕ ਬਿਲਾਸ ਬਖਾਨਾ।
ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਸੋਹਣੇ ਬਚਨ ਵਿਲਾਸ ਕੀਤੇ।
ਏ ਭਾਈ ਤੁਮ ਬੰਸ ਮਹਾਨਾ।
ਏ ਭਾਈ ਤੁਮ ਬੈਸ ਮਹਾਨਾ। ਮਹਾਰਾਜ ਕਹਿਣ ਲੱਗੇ, ਹੇ ਬਾਬਾ ਬੁੱਢਾ ਸਾਹਿਬ ਜੀ, ਤੁਹਾਡੀ ਵੱਡੀ ਉਮਰ ਹੈ,
ਸ੍ਰੀ ਨਾਨਕ ਕੀ ਕੀਨੀ ਸੇਵਾ।
ਕਿਉਂਕਿ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਸੇਵਾ ਕੀਤੀ ਹੈ। ਸਾਧ ਸੰਗਤ ਜੀ, 1575 ਬਿਕਰਮੀ ਸੰਮਤ ਨੂੰ ਕੱਥੂ ਨੰਗਲ ਦੇ ਬਾਹਰ-ਬਾਰ ਬਾਬਾ ਬੁੱਢਾ ਸਾਹਿਬ ਜੀ 12 ਸਾਲ ਦੀ ਉਮਰ ਦੇ ਵਿੱਚ ਜਗਤ ਗੁਰੂ ਬਾਬਾ ਜੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੂੰ ਮਿਲੇ। ਉਸ ਮੌਕੇ ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਸਰੀਰਕ ਕਾਰਬਲਾ 49 ਵਰ੍ਹਿਆਂ ਦੀ ਸੀ। ਬਾਬਾ ਬੁੱਢਾ ਸਾਹਿਬ ਜੀ ਦੀ 12 ਵਰ੍ਹਿਆਂ ਦੀ ਉਮਰ ਸੀ। ਬਚਪਨ ਦਾ ਨਾਂ ਸੀ ਭਾਈ ਬੂੜਾ ਜੀ। ਆਪ ਜੀ ਸਤਿਕਾਰਯੋਗ ਪਿਤਾ ਬਾਬਾ ਸੁੱਘਾ ਰੰਧਾਵਾ ਜੀ, ਸਤਿਕਾਰਯੋਗ ਮਾਤਾ ਗੌਰਾਂ ਜੀ ਦੇ ਗ੍ਰਹਿ ਵਿਖੇ ਕੱਥੂ ਨੰਗਲ ਦੇ ਵਿੱਚ 1563 ਵਿਕਰਮੀ ਨੂੰ ਔਰ 1506 ਈਸਵੀ ਸੰਨ ਨੂੰ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਹੋਇਆ ਤੇ 1575 ਬਿਕਰਮੀ ਨੂੰ ਮਹਾਰਾਜ ਸਾਹਿਬ ਦੇ ਨਾਲ ਮਿਲੇ। ਸਤਿਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ, ਬਚਨ ਕਰਕੇ ਬਾਲਕ ਬੂੜੇ ਤੋਂ ਬਾਬਾ ਬੁੱਢਾ ਸਾਹਿਬ ਬਣਾ ਦਿੱਤਾ। ਮਹਾਰਾਜ ਨੇ ਆਖਿਆ ਸੀ, ਬਾਲਕਿਆ ਤੇਰੀ ਉਮਰ ਤਾਂ ਛੋਟੀ ਹੈ, ਪਰ ਤੇਰੀਆਂ ਗੱਲਾਂ ਬੁੱਢਿਆਂ ਵਾਲੀਆਂ। ਤਾਂ ਆਪ ਜੀ ਨੇ ਲਗਭਗ 21 ਸਾਲ ਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਬਤੀਤ ਕੀਤੇ। ਸਾਰੀ ਉਮਰ ਬਾਬਾ ਬੁੱਢਾ ਸਾਹਿਬ ਜੀ ਦੀ ਸਾਧ ਸੰਗਤ ਜੀ 125 ਸਾਲ ਹੋਈ ਹੈ, ਜਿਹਦੇ ਵਿੱਚੋਂ 113 ਸਾਲ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਘਰ ਦੀ ਸੇਵਾ ਹੀ ਕੀਤੀ ਹੈ। ਸੋ ਇੱਕ ਸਦੀ ਤੋਂ ਵੀ 13 ਸਾਲ ਵੱਧ। ਤਾਂ ਛੇਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਹੇ ਭਾਈ ਬੁੱਢਾ ਸਾਹਿਬ ਜੀ, ਆਪ ਜੀ ਦੀ ਵੱਡੀ ਉਮਰ ਹੈ, ਤੁਸੀਂ ਸ੍ਰੀ ਨਾਨਕ ਕੀ ਕੀਨੀ ਸੇਵਾ, ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਸੇਵਾ ਕੀਤੀ ਹੈ।
ਸੇਵੇ ਸ੍ਰੀ ਅੰਗਦ ਗੁਰ ਦੇਵਾ।
ਤੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਵੀ ਆਪ ਜੀ ਨੇ ਸੇਵਾ ਕੀਤੀ ਹੈ।
ਤਿਨ ਕੀ ਜੁਗਤ ਅਪਰ ਸ਼ੁਭ ਕਰਨੀ।
ਸੋ ਇਸੇ ਤਰ੍ਹਾਂ ਤਿਨਾਂ ਸਤਿਗੁਰਾਂ ਦੀ ਦਿੱਤੀ ਹੋਈ ਜੁਗਤੀ ਦੇ ਨਾਲ ਹੋਰ ਵੀ ਤੁਸੀਂ ਸ਼ੁਭ ਕਰਨੀ ਕਮਾਈ ਭਾਉ ਭਗਤੀ ਦੀ ਕੀਤੀ ਗੁਰੂ ਕੀ ਆਗਿਆ ਵਿੱਚ ਰਹਿ ਕੇ।
ਕਰੀ ਨਿਹਾਰਨ ਦੁਰਮਤ ਦਰਨੀ।
ਤੇ ਸਤਿਗੁਰੂ ਜੀ ਨੇ ਜੋ ਸ਼ੁਭ ਕਰਨੀ ਦੇ ਨਾਲ ਜੀਵਾਂ ਦੀ ਖੋਟੀ ਮੱਤ ਦੂਰ ਕੀਤੀ ਹੈ। ਤੋ ਇਸ ਪ੍ਰਕਾਰ ਆਪ ਜੀ ਨੇ ਇਹ ਸਾਰਾ ਕੁਝ ਵੇਖਿਆ ਹੈ।
ਜਥਾ ਚਰਿਤ ਕੀਏ ਸ੍ਰੀ ਨਾਨਕ।
ਜਿਵੇਂ ਮਹਾਰਾਜ ਸਾਹਿਬ ਜੀ ਨੇ ਕੌਤਕ ਕੀਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ, ਉਹ ਆਪ ਜੀ ਨੇ ਸਭ ਵੇਖੇ ਹਨ ਕਿਵੇਂ ਜੀਵਾਂ ਦੀ ਖੋਟੀ ਮੱਤ ਨਾਸ ਕੀਤੀ ਮਹਾਰਾਜ ਨੇ, ਸ਼ੁਭ ਮੱਤ ਬਖਸ਼ਿਸ਼ ਕੀਤੀ, ਜੀਵਾਂ ਦੀ ਕਲਿਆਣ ਕੀਤੀ, ਜਿਵੇਂ ਮਹਾਰਾਜ ਨੇ ਚਰਿੱਤਰ ਕੌਤਕ ਕੀਤੇ।
ਬਾਕ ਅਮੋਲ ਮਨੋ ਮਨ ਮਾਨਕ।
ਤੇ ਮਹਾਰਾਜ ਸਾਹਿਬ ਜੀ ਦੇ ਅਮੋਲਕ ਬਚਨ, ਮਨ ਦੇ ਰਤਨ, ਮਣੀ ਤੇ ਮਾਣਕ ਵਰਗੇ।
ਭਗਤ ਮੁਕਤ ਸਭ ਹਾਜ਼ਰ ਜਿਨ ਕੇ।
ਭੁਗਤ ਮੁਕਤ ਸਭ ਹਾਜ਼ਰ ਜਿਨ ਕੇ, ਜਿਨ੍ਹਾਂ ਦੇ ਪਾਸ ਸਭ ਪ੍ਰਕਾਰ ਦੇ ਭੁਗਤ ਪਦਾਰਥ ਤੇ ਮੁਕਤੀਆਂ ਹਾਜ਼ਰ ਸਨ।
ਕਰਮ ਕਰੇ ਹੇਰੇ ਤੁਮ ਤਿਨ ਕੇ।
ਕਰੇ ਕਰਮ ਹੇਰੇ ਤੁਮ ਤਿਨ ਕੇ। ਸੋ ਸਤਿਗੁਰੂ ਜੀ ਦੇ ਕਰਮ ਕਿਰਪਾ ਦੇ ਨਾਲ ਤੁਸੀਂ ਸਤਿਗੁਰੂ ਜੀ ਦੇ ਪਾਸ ਰਹਿ ਕਰਕੇ ਇਹ ਸਭ ਪਦਾਰਥ ਤੇ ਸਭ ਮੁਕਤੀਆਂ ਵੇਖੇ ਹਨ।
ਸ੍ਰੀ ਅੰਗਦ ਗੁਰ ਅਮਰ ਗੁਸਾਈ।
ਫਿਰ ਬਾਬਾ ਬੁੱਢਾ ਸਾਹਿਬ ਜੀ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ ਚਰਨਾਂ 'ਚ ਰਹਿ ਕੇ ਆਪ ਜੀ ਨੇ ਸੇਵਾ ਕੀਤੀ ਤੇ ਸ੍ਰਿਸ਼ਟੀ ਦੇ ਗੁਸਾਈ ਮਾਲਕ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਸੇਵਾ ਵੀ ਕੀਤੀ।
ਸਭ ਲੀਲਾ ਜਿਮ ਕੀਨ ਸੁਹਾਈ।
ਜਿਵੇਂ ਸਾਰੀ ਲੀਲਾ ਸਭ ਚੋਜ ਕੌਤਕ ਸਤਿਗੁਰੂ ਜੀ ਨੇ ਕੀਤੇ, ਸੋਭਨੀਕ ਉਹ ਤੁਸੀਂ ਵੇਖੇ ਹਨ।
ਸੁਖਦ ਕਰੇ ਜਸ ਤੀਨਹੁ ਕਰਨੇ।
ਜਿਵੇਂ ਤਿਨਾਂ ਦੇ ਸ਼ੁਭ ਕਰਨੀ ਹੈ, ਇਸੇ ਤਰ੍ਹਾਂ ਉਹ ਸੁਖਦਾਈ ਕਰਨੀ ਵੀ ਤੁਸੀਂ ਵੇਖੀ ਹੈ।
ਹਮਹਿ ਸੁਨਾਵਹੁ ਤੁਮ ਦੁਖ ਹਰਨੇ।
ਜਿਵੇਂ ਸਤਿਗੁਰੂ ਜੀ ਦੀ ਸ਼ੁਭ ਕਰਨੀ ਤੁਸੀਂ ਵੇਖੀ ਹੈ ਨਾ, ਜਿਵੇਂ ਸਤਿਗੁਰੂ ਜੀ ਨੇ ਜੀਵਾਂ ਨੂੰ ਸੁੱਖ ਦਾਨ ਦਿੱਤਾ, ਸ਼ੁਭ ਕਰਨੀ ਕਮਾਈ, ਮਹਾਰਾਜ ਸਾਹਿਬ ਜੀ ਨੇ ਜੋ ਚੋਜ ਕੌਤਕ ਕੀਤੇ। ਬਾਬਾ ਬੁੱਢਾ ਸਾਹਿਬ ਜੀ ਸਤਿਗੁਰਾਂ ਦੀ ਕਥਾ ਸਾਨੂੰ ਸੁਣਾਓ ਜੋ ਦੁੱਖਾਂ ਨੂੰ ਦਲਣ ਵਾਲੀ ਹੈ।
ਸੁਣੀ ਅਪਰ ਨੇ ਕਿਸ ਤੇ ਕਾਨ।
ਬਾਕੀ ਤੇ ਸਭ ਨੇ ਹੋਰ ਕਿਸੇ ਦੇ ਪਾਸੋਂ ਆਪਣੇ ਕੰਨਾਂ ਨਾਲ ਸੁਣੀ ਹੈ ਕਥਾ,
ਤੁਮ ਬਿਦਮਾਨ ਬਲੋਕਨ ਠਾਨ।
ਤੇ ਤੁਸੀਂ ਤੇ ਪ੍ਰਤੱਖ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਰਹਿ ਕਰਕੇ ਆਪਣੇ ਨੇਤਰਾਂ ਨਾਲ ਸਭ ਕੁਝ ਵੇਖਿਆ ਹੈ, ਆਪਣੇ ਅੱਖਾਂ ਨਾਲ ਵੇਖਿਆ, ਆਪਣੇ ਕੰਨਾਂ ਨਾਲ ਸੁਣਿਆ। ਤੁਸੀਂ ਤੇ ਮਹਾਰਾਜ ਦੇ ਚਰਨਾਂ 'ਚ ਰਹਿੰਦੇ ਰਹੇ ਹੋ ਬਾਬਾ ਬੁੱਢਾ ਸਾਹਿਬ ਜੀ, ਬਾਕੀਆਂ ਨੇ ਤੇ ਅੱਗੇ ਤੋਂ ਅੱਗੇ ਕਿਸੇ ਨਾ ਕਿਸੇ ਤੋਂ ਸੁਣਿਆ ਹੈ।
ਅਹਉ ਪੁਰਾਤਨ ਪਰਮ ਪਰਬੀਨਾ।
ਉਹ ਪੁਰਾਤਨ ਪਰਮ ਪ੍ਰਬੀਨਾ, ਤੁਸੀਂ ਪੁਰਾਤਨ ਹੋ, ਪੁਰਾਣੇ ਗੁਰਸਿੱਖ ਹੋ, ਮੁੱਢ ਕਦੀਮ ਦੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਤੇ ਬਹੁਤੇ ਹੀ ਸਿਆਣੇ ਹੋ।
ਗੁਰ ਸਿੱਖੀ ਸ਼ਰਧਾ ਮਨ ਭੀਨਾ।
ਗੁਰੂ ਕੀ ਸਿੱਖੀ ਦੇ ਵਿੱਚ ਸ਼ਰਧਾ ਵਿੱਚ ਆਪ ਜੀ ਦਾ ਮਨ ਭਿੱਜਾ ਹੋਇਆ ਹੈ।
ਸ੍ਰੀ ਹਰਿ ਗੋਬਿੰਦ ਕੇ ਬਾਚ ਸੁਨੇ।
ਜਿਸ ਵੇਲੇ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਬਚਨ ਸੁਣੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ,
ਮੁਸਕਾਵਤ ਬੁੱਢਾ ਬਚ ਭਣੇ।
ਉਸ ਵੇਲੇ ਮੁਸਕਰਾਉਂਦਿਆਂ ਹੋਇਆਂ ਬਾਬਾ ਬੁੱਢਾ ਸਾਹਿਬ ਜੀ ਨੇ ਫਿਰ ਬਚਨ ਕੀਤੇ ਹਨ ਮੁਸਕਰਾ ਕੇ।
ਅੰਤਰਜਾਮੀ ਤੁਮ ਸਭ ਜਾਨੋ।
ਬਾਬਾ ਜੀ ਕਹਿਣ ਲੱਗੇ, ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਆਪ ਅੰਤਰਜਾਮੀ ਹੋ ਤੇ ਸਭ ਕੁਝ ਜਾਣਦੇ ਹੋ।
ਭੂਤ ਭਵਿਖਤ ਨਾਹਿ ਨ ਛਾਨੋ।
ਮਹਾਰਾਜ ਜੋ ਕੁਝ ਬੀਤ ਚੁੱਕੇ ਸਮੇਂ ਵਿੱਚ ਵਾਪਰਿਆ ਹੈ, ਜੋ ਕੁਝ ਭਵਿੱਖਤ ਕਾਲ ਵਿੱਚ ਵਾਪਰਨਾ ਹੈ, ਇਹ ਆਪ ਜੀ ਤੋਂ ਕੁਝ ਛੁਪਿਆ ਹੋਇਆ ਨਹੀਂ ਹੈ।
ਤੁਮ ਸੂਰਜ ਮੈਂ ਦੀਪ ਸਮਾਨੋ।
ਮਹਾਰਾਜ ਤੁਸੀਂ ਸੂਰਜ ਦੇ ਤੁੱਲ ਹੋ ਤੇ ਮੈਂ ਦੀਵੇ ਦੇ ਸਮਾਨ ਹਾਂ ਆਪ ਜੀ ਦੇ ਸਾਹਮਣੇ।
ਕਿਆ ਮੈਂ ਕਰਉ ਪ੍ਰਕਾਸ਼ ਬਖਾਨੋ।
ਤੇ ਸੂਰਜ ਦੇ ਸਾਹਮਣੇ ਮਹਾਰਾਜ ਦੀਵਾ ਕੀ ਪ੍ਰਕਾਸ਼ ਕਰ ਸਕਦਾ ਹੈ? ਮੈਂ ਆਪ ਜੀ ਦੇ ਸਾਹਮਣੇ ਮਹਾਰਾਜ ਕੀ ਕੁਝ ਸੁਣਾ ਸਕਦਾ ਹਾਂ? ਤੁਸੀਂ ਅੰਤਰਜਾਮੀ ਹੋ, ਸਭ ਕੁਝ ਜਾਣਦੇ ਹੋ।
ਤੁਸੀਂ ਸੂਰਜ ਨਿਆਈ ਹੋ ਤੇ ਮੈਂ ਦੀਵੇ ਦੀ ਤਰ੍ਹਾਂ ਹਾਂ, ਤੇ ਦੀਵੇ ਦੇ ਸਾਹਮਣੇ ਭਲਾ, ਸੂਰਜ ਦੇ ਸਾਹਮਣੇ ਭਲਾ ਮਹਾਰਾਜ ਦੀਵੇ ਦਾ ਪ੍ਰਕਾਸ਼ ਕਿੰਨਾ ਕੁ ਹੋ ਸਕਦਾ ਹੈ?